ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲਾ ਬਸੰਤ ਪੰਚਮੀ ਦਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਹਰ ਸਾਲ ਜੋੜ ਮੇਲੇ ਦੇ ਰੂਪ ਵਿੱਚ ਮਨਾਇਆ ਜਾਂਦਾ, ਕਿਉਂਕਿ ਇਹ ਜਿਹੜਾ ਮਹੀਨਾ ਆ ਇਹਦੇ ਵਿੱਚ ਰੁੱਤ ਵੀ ਮੌਲਦੀ ਆ, ਬਨਸਪਤੀ ਵੀ ਮੌਲਦੀ ਆ, ਤੇ ਗੁਰੂ ਸਾਹਿਬ ਜੀ ਨੇ ਸੰਕੇਤਕ ਤੌਰ ਦੇ ਉੱਤੇ ਗੁਰੂ ਦੇ ਸਿੱਖ ਨੂੰ ਵੀ ਸਤਿਗੁਰੂ ਜੀ ਨੇ ਆਦੇਸ਼ ਕੀਤਾ ਕਿ ਤੇਰਾ ਜਿਹੜਾ ਅੰਦਰ ਆ, ਕਿਉਂਕਿ ਪੋਹ ਦੇ ਮਹੀਨੇ ਤੋਂ ਬਾਅਦ ਠੰਡ ਹੁੰਦੀ ਆ, ਤੂੰ ਇਹ ਜਿਹੜਾ ਤੇਰਾ ਅੰਦਰ ਸ਼ਬਦ ਰੂਪੀ ਆ ਇਹ ਵੀ ਮੌਲਣਾ ਚਾਹੀਦਾ। ਸੋ ਸਤਿਗੁਰੂ ਜੀ ਨੇ ਇਸ ਸਥਾਨ ਦੇ ਉੱਤੇ ਅਨੇਕਾਂ ਹੀ ਪ੍ਰਾਣੀਆਂ ਦੇ ਦੁੱਖ ਦੂਰ ਕੀਤੇ ਤੇ ਅੱਜ ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਵੱਡੇ ਪੱਧਰ ਤੇ, ਮੈਂ ਹੁਣੇ ਹੀ ਸਵੇਰੇ ਸਾਢੇ ਕੁ ਛੇ ਵਜੇ ਆਉਂਦਾ ਸੀ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਆ ਸੜਕਾਂ ਤੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਲੈਣ ਪਹੁੰਚਦੇ ਆ। ਸੋ ਗੁਰੂ ਚਰਨਾਂ 'ਚ ਅਰਦਾਸ ਵੀ ਆ, ਸਤਿਗੁਰੂ ਜੀ ਸਾਨੂੰ ਵੀ ਗੁਰਸ਼ਬਦ ਦੀ ਸੋਝੀ ਬਖਸ਼ਿਸ਼ ਕਰ, ਤਾਂ ਕਿ ਜਿਹੜੀ ਮਾਨਸਿਕਤਾ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਗਰਸੀ ਹੋਈ, ਈਰਖਾ 'ਚ ਗਰਸੀ ਹੋਆ, ਉਹ ਸਤਿਗੁਰੂ ਜੀ ਤੇਰੀ ਕਿਰਪਾ ਤੇ ਬਖਸ਼ਿਸ਼ ਦੀ ਪਾਤਰ ਬਣ ਕੇ ਸਮੁੱਚਾ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਆਦੇਸ਼ ਕੀਤਾ ਸੀ, ਹਰ ਕਾ ਨਾਮ ਧਿਆਏ ਕੇ ਹੋ ਹੋ ਹਰਿਆ ਭਾਈ, ਇਹ ਸਾਡਾ ਅੰਦਰ ਵੀ ਜਿਹੜਾ ਆ ਹਰਿਆ ਹੋ ਜਾਏ। ਸੋ ਮੈਂ ਅੱਜ ਇਸ ਜੋੜ ਮੇਲੇ ਦੇ ਰੂਪ ਦੇ ਵਿੱਚ ਮੇਰੇ ਸਾਥੀ ਸਰਦਾਰ ਸਰਜੀਤ ਸਿੰਘ ਗੜੀ ਐਗਜ਼ੈਕਟਿਵ ਮੈਂਬਰ, ਉਹਨਾਂ ਦੇ ਨਾਲ ਸਾਡੀ ਭੈਣ ਬੀਬੀ ਕੁਲਦੀਪ ਕੌਰ ਜੀ, ਮੇਰਾ ਪੁਰਾਣਾ ਸਾਥੀ ਤੇ ਨਵਾਂ ਵੀ ਕਹਿ ਲਵਾਂ, ਪੁਰਾਣਾ ਨਹੀਂ ਸਾਥੀ ਦਾ ਸਾਥੀ ਹੁੰਦੇ, ਸਰਦਾਰ ਜਰਨੈਲ ਸਿੰਘ ਕਰਤਾਰਪੁਰ, ਸਰਦਾਰ ਬਲਤੇਜ ਸਿੰਘ ਜੀ ਖੋਖ ਤੇ ਉਚੇਚੇ ਤੌਰ ਤੇ ਸੰਤ ਬਾਬਾ ਅਮਰੀਕ ਸਿੰਘ ਜੀ ਲਾਛੜੂ ਸਾਹਿਬ ਮੇਰੇ ਸਾਥੀ ਪਹਿਲਾਂ ਵੀ ਮੈਂਬਰ ਰਹੇ ਆ। ਵਧਾਈ ਦਿੰਦਾ ਬਾਬਾ ਜੀ ਨੂੰ, ਕਿਉਂਕਿ ਇੱਕ ਸੌ ਅੱਸੀ ਬਾਈ ਅੱਸੀ ਦਾ ਜਿਹੜਾ ਲੰਗਰ ਹਾਲ ਸੀਗਾ ਉਹਦੇ ਵਿੱਚ ਇਹਨੇ ਵਾਧਾ ਕੀਤਾ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ। ਸੋ ਬਾਬਾ ਜੀ ਦਾ ਧੰਨਵਾਦ ਵੀ ਕਰਦਾ ਤੇ ਬੇਨਤੀ ਵੀ ਕਰਦਾ, ਕਿਉਂਕਿ ਇਹਨਾਂ ਕੋਲ ਸੇਵਾਵਾਂ ਬਹੁਤ ਆ, ਗੁਰੂ ਸਾਹਿਬ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨ, ਤਾਂ ਕਿ ਜਿਹੜੇ ਕਾਰਜ ਗੁਰੂ ਘਰਾਂ ਦੇ ਉਹ ਸਮੇਂ-ਸਮੇਂ ਅਨੁਸਾਰ ਜਿਹੜੇ ਸੰਪੂਰਨ ਹੋ ਸਕਣ। ਇੱਕ ਸੰਗਤਾਂ ਦੀ ਭਾਰੀ ਆਮਦ ਨੂੰ ਦੇਖਦੇ ਹੋਏ ਕਈ ਵਾਰੀ ਐਕਸਪਲੋਇਟੇਸ਼ਨ ਬਹੁਤ ਹੁੰਦੀ ਆ, ਬਾਹਰ ਟੈਂਪੂਆਂ ਵਾਲੇ ਜਿਹੜੇ ਕਿਸੇ ਸਵਾਰੀ ਨੇ ਮੋਤੀ ਬਾਗ ਜਾਣਾ, ਹੋਰ ਆਲੇ ਵਾਲੇ ਕਿਸੇ ਨਮਸਕਾਰ ਕਰਨ ਜਾਣਾ, ਤੇ ਉਹ ਉਹਨਾਂ ਨੂੰ ਫਿਰ ਘੁੰਮਣ ਘੇਰੀਆਂ 'ਚ ਪਾ ਲੈਂਦੇ ਆ। ਤੇ ਅੱਜ ਦੋ ਜਿਹੜੇ ਆ ਓਪਨ ਤੌਰ ਦੇ ਉੱਤੇ, ਕਿਉਂਕਿ ਹੁਣ ਨਵੇਂ ਸਿਸਟਮ ਚਾਲੂ ਹੋ ਗਿਆ ਬੈਟਰੀਆਂ ਵਾਲੇ, ਉਹ ਅੱਜ ਦੋ ਜਿਹੜੀਆਂ ਗੱਡੀਆਂ ਸੰਗਤਾਂ ਦੀ ਆਮਦ ਲਈ, ਤਾਂ ਕਿ ਸੰਗਤਾਂ ਫ੍ਰੀ ਉਹਦੇ ਵਿੱਚ ਜਿਹੜੇ ਆ ਮੋਤੀ ਬਾਗ ਵੀ ਜਾ ਕੇ ਨਮਸਕਾਰ ਕਰ ਸਕਣ। ਉਹਨਾਂ ਦੇ ਵੀ ਅੱਜ ਰਸਮੀ ਤੌਰ ਤੇ ਉਹਨਾਂ ਨੂੰ ਸੜਕ ਦੇ ਉੱਤੇ ਚਾਲੂ ਕੀਤਾ। ਸੋ ਮੈਂ ਆਪਣੇ ਸਾਥੀਆਂ ਦਾ ਤੇ ਸੰਗਤ ਦਾ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ ਇਸ ਪੁਰਬ ਦੇ ਉੱਤੇ ਆ ਕੇ ਲੱਖਾਂ ਪ੍ਰਾਣੀ ਪਹਿਲਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।